ਭਗਵੰਤ ਮਾਨ ਆ ਜਿਹੜਾ ਮੁੱਖ ਮੰਤਰੀ ਪੰਜਾਬ ਆ, ਕਹਿੰਦਾ ਵੀ ਹੁੰਦਾ ਵੀ ਜੇ ਕਿਸੇ ਨੇ ਪ੍ਰੋਟੈਸਟ ਕਰਨਾ ਤਾਂ ਸੜਕਾਂ ਤੇ ਬੈਠਣ ਦੇ ਬਜਾਏ, ਸੜਕਾਂ ਰੋਕਣ ਦੇ ਬਜਾਏ ਮੇਰੇ ਘਰ ਅੱਗੇ ਆਓ। ਸੋ ਲੋਕ ਆਪਣਾ ਪ੍ਰੋਟੈਸਟ ਕਰਨ ਜਾ ਰਹੇ ਸੀ ਉਹਦੇ ਘਰ ਅੱਗੇ ਤੇ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਉਹ ਹਕੂਮਤੀ ਜ਼ਬਰ ਦੇ ਆਸਰੇ ਬੰਦ ਕੀਤੀ ਜਾ ਰਹੀ ਹੈ। ਇਸ ਕਰਕੇ ਇਹਦਾ ਡਟ ਕੇ ਵਿਰੋਧ ਕਰੋ।
Social media blogger Bhana Sidhu ਨੂੰ ਰਿਹਾ ਕਰਵਾਉਣ ਦੀ ਮੰਗ ਨੂੰ ਲੈ ਕੇ ਅੱਜ Sangrur ਵਿੱਚ ਵੱਡੇ ਇਕੱਠ ਦਾ ਐਲਾਨ ਹੈ। ਕਿਸਾਨ ਅਤੇ ਹੋਰ ਜਥੇਬੰਦੀਆਂ ਵੱਲੋਂ ਇਹ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਸਿਆਸੀ ਧਿਰਾਂ ਵੀ ਸ਼ਾਮਿਲ ਨੇ। Sangrur ਦੀ ਡਰੀਮਲੈਂਡ ਕਲੋਨੀ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਹੈ, ਉੱਥੇ ਧਰਨੇ ਦਾ ਐਲਾਨ ਹੈ। ਸਵੇਰੇ ਬਾਰਾਂ ਵਜੇ ਧਰਨੇ ਦੀ ਸ਼ੁਰੂਆਤ ਹੋਣੀ ਹੈ। ਦਰਅਸਲ ਪੰਜਾਬ Police ਨੇ ਸੋਸ਼ਲ ਮੀਡੀਆ Blogger Bhana Sidhu ਤੇ ਇੱਕ ਤੋਂ ਬਾਅਦ ਇੱਕ ਕਈ ਮਾਮਲੇ ਦਰਜ ਕੀਤੇ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਲਈ ਕਿਸਾਨ ਅਤੇ ਹੋਰ ਸਿਆਸੀ ਧਿਰਾਂ ਨੇ ਫੈਸਲਾ ਲਿਆ ਕਿ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾਏਗਾ।
ਭਾਨੇ ਸਿੱਧੂ ਦੇ ਜਿਹੜੇ ਝੂਠੇ ਪਰਚੇ ਹੈ ਉਹਨਾਂ ਨੂੰ ਰੱਦ ਕਰਾਉਣ ਦੀ ਖਾਤਰ ਤੇ ਉਹ ਤੇ ਜਿਹੜਾ ਅਣਮਨੁੱਖੀ ਤਸ਼ੱਦਦ ਹੈ ਉਹਨੂੰ ਬੰਦ ਕਰਾਉਣ ਦੀ ਖਾਤਰ, ਉਹਨੂੰ ਫੇਲ ਕਰਨ ਦੀ ਖਾਤਰ ਪੰਜਾਬ ਦੀ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ, Police ਪ੍ਰਸ਼ਾਸਨ ਵੱਲੋਂ ਲੋਕਾਂ ਦੀ ਆਵਾਜ਼ ਨੂੰ ਸੁਣਨ ਦੀ ਬਜਾਏ ਆਵਾਜ਼ ਨੂੰ ਬੰਦ ਕਰਾਉਣ ਦੀ ਖਾਤਰ ਪਤਾ ਲੱਗਿਆ ਵੀ ਥਾਂ ਥਾਂ ਛਾਪੇਮਾਰੀ ਸ਼ੁਰੂ ਕੀਤੀ ਜਾ ਰਹੀ ਹੈ, ਘਰਾਂ ਦੇ ਵਿੱਚੋਂ ਆਗੂਆਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਵੀ ਜੋ ਆਪਾਂ ਇੱਕ ਤਰੀਕ ਵਾਲੇ ਦਿਨ ਬਰਨਾਲੇ ਸਾਰੀਆਂ ਜਥੇਬੰਦੀਆਂ ਵੱਲੋਂ, ਸਾਰੇ ਯੂਟਿਊਬਰਾਂ ਵੱਲੋਂ ਤੇ ਹੋਰ ਨੌਜਵਾਨ ਸੰਗਠਨਾਂ ਵੱਲੋਂ ਪ੍ਰੋਗਰਾਮ ਲਿਖਿਆ ਹੈਗਾ ਪ੍ਰੋਟੈਸਟ ਕਰਨ ਦਾ। ਇਹ ਪ੍ਰੋਟੈਸਟ ਕਰਨਾ ਆਪਣਾ ਕੋਈ ਆਪਣਾ ਹੱਕ ਹੈ, ਆਪਣਾ ਜਮਹੂਰੀ ਹੱਕ ਹੈ। ਭਗਵੰਤ ਮਾਨ ਹੈ ਜਿਹੜਾ ਮੁੱਖ ਮੰਤਰੀ ਪੰਜਾਬ ਆ, ਕਹਿੰਦਾ ਵੀ ਹੁੰਦਾ ਵੀ ਜੇ ਕਿਸੇ ਨੇ ਪ੍ਰੋਟੈਸਟ ਕਰਨਾ ਤਾਂ ਸੜਕਾਂ ਤੇ ਬੈਠਣ ਦੇ ਬਜਾਏ, ਸੜਕਾਂ ਰੋਕਣ ਦੇ ਬਜਾਏ ਮੇਰੇ ਘਰ ਅੱਗੇ ਆਓ। ਪੰਜਾਬ ਦਾ ਜਿਹੜਾ ਪੰਜਾਬ ਭਵਨ ਹੈ ਜਿਹੜਾ ਚੰਡੀਗੜ੍ਹ, ਉਹ ਖੁੱਲ੍ਹਾ ਹੈਗਾ। ਚੰਡੀਗੜ੍ਹ ਮੇਰੀ ਰਿਹਾਇਸ਼ ਖੁੱਲ੍ਹੀ ਹੈ, ਪਿੰਡ ਵਾਲੀ ਮੇਰੀ ਰਿਹਾਇਸ਼ ਖੁੱਲ੍ਹੀ ਹੈ, ਜਦੋਂ ਮਰਜ਼ੀ ਆਓ ਇਹ। ਸੋ ਲੋਕ ਆਪਣਾ ਪ੍ਰੋਟੈਸਟ ਕਰਨ ਜਾ ਰਹੇ ਸੀ ਉਹਦੇ ਘਰ ਅੱਗੇ ਤੇ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਉਹ ਹਕੂਮਤੀ ਜ਼ਬਰ ਦੇ ਆਸਰੇ ਬੰਦ ਕੀਤੀ ਜਾ ਰਹੀ ਹੈ। ਇਸ ਕਰਕੇ ਇਹਦਾ ਡਟ ਕੇ ਵਿਰੋਧ ਕਰੋ। ਜਿੱਥੇ ਵੀ ਇਕੱਲੇ ਇਕੱਲੇ ਵਹੀਕਲ ਕੱਢਣ ਦੀ ਬਜਾਏ ਸਾਰੇ ਤਾਲਮੇਲ ਕਰਕੇ ਇਕੱਠੇ ਵਹੀਕਲ ਕੱਢੋ। ਜੇ ਸੜਕ ਤੇ ਉਹ ਅੱਗੇ ਉਹ ਨਹੀਂ ਜਾਣ ਦਿੰਦੇ, ਨਾਕਾਬੰਦੀ ਕਰਦੇ ਆ, ਰੋਕਦੇ ਆ Sangrur ਜਾਣ ਵੱਲ ਨੂੰ, ਤਾਂ ਸੜਕ ਤੇ ਜਿਹੜੇ ਇਕੱਠੇ ਬੈਠੋ, ਸੜਕ ਬੰਦ ਕਰੋ। ਤੇ ਜੇ ਉਹ ਘਰਾਂ 'ਚ ਨਜ਼ਰਬੰਦ ਕਰਦੇ ਆ ਤਾਂ ਇਕੱਠੇ ਹੋ ਕੇ ਜਿਹੜੀ ਉਹਦੀ ਘਰਾਂ ਵਾਲੀ ਨਜ਼ਰਬੰਦੀ ਹੈ ਉਹ ਵੀ ਖਤਮ ਕਰਾਓ। ਤੇ ਆਪਾਂ ਹਰ ਹਾਲ ਹੈ ਜਿਹੜਾ Sangrur ਹੈ ਜਿਹੜਾ ਬਾਰਾਂ ਵਜੇ ਦਾ ਜਿਹੜਾ ਟਾਈਮ ਦਿੱਤਾ ਹੋਇਆ ਉੱਥੇ ਆਪਾਂ ਪਹੁੰਚਣਾ। ਜੇ ਉੱਥੇ ਆਪਾਂ ਨੂੰ ਨਹੀਂ ਵੀ ਸੀਐਮ ਦੀ ਜਿਹੜਾ ਰਿਹਾਇਸ਼ ਹੈ ਉੱਥੇ ਨਹੀਂ ਵੀ ਜਾਣ ਦਿੰਦੇ ਤਾਂ ਉੱਥੇ ਮੌਕੇ ਤੇ ਕੋਈ ਜਿਹੜਾ ਵਿਚਾਰ ਕਰਕੇ ਪ੍ਰੋਗਰਾਮ ਲਿਖਿਆ ਜਾਊਗਾ, ਐਕਸ਼ਨ ਪ੍ਰੋਗਰਾਮ ਦਿੱਤਾ ਜਾਊਗਾ।
ਕਿਸਾਨਾਂ ਦਾ ਇਲਜ਼ਾਮ ਹੈ ਕਿ ਪ੍ਰਦਰਸ਼ਨ ਤੋਂ ਪਹਿਲਾਂ ਕੁਝ ਲੀਡਰਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਕਿਸਾਨ ਲੀਡਰਾਂ ਨੇ ਵੀ ਕਿਹਾ ਕਿ ਜੇਕਰ ਮੁੱਖ ਮੰਤਰੀ ਦੀ ਰਿਹਾਇਸ਼ ਨੇੜੇ ਨਾ ਜਾਣ ਦਿੱਤਾ ਗਿਆ ਤਾਂ ਉਹ ਕਿਸੇ ਹੋਰ ਥਾਂ ਹੀ ਸਹੀ ਪ੍ਰਦਰਸ਼ਨ ਜ਼ਰੂਰ ਕਰਨਗੇ।